ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ ਆ ਚੀਜ਼ ਆ ਉਹ ਮੁੱਖ ਮੰਤਰੀਆ ਡਾਂ ਸਰ ਪੰਜਾਬ ਚਲਾ ਤੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ ਬਣਾ ਕਾਂਗਰਸੀਆਂ ਦੇ ਪਰਚੇ ਅਸੀਂ ਅੰਦਰ ਜਾਵਾਂਗੇ ਕਦੀ ਕਹਿੰਦੇ ਨੇ ਇਹਦੀ ਫਾਈਲ ਪਈ ਆ ਕੱਢ ਕੇ ਫੜਾ ਉਹ ਕਾਦੇ ਲਈ ਰੱਖੀ ਆ ਫਾਈਲ ਮੇਰੇ ਕੋਲੋ 4 ਦਿਨ ਨਹੀਂ ਜੇਲ੍ਹ ਚ ਪੈਖਿਆ ਜਾਣਾ ਚੂਹੇ ਅੰਦਰ ਚੱਲੇ ਉਹ ਜੇਲ੍ਹ ਚ ਨਹੀਂ ਚੂਹੇ ਬੰਦ ਹੋਣੇ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ ਹਿੰਦੁਸਤਾਨ ਲੁੱਟਿਆ ਸੀ ਆ ਦਿੱਲੀ ਦਾ ਪਘੋੜਾ ਉਥੋਂ ਕੱਢਿਆ ਇਹ ਪੰਜਾਬ ਨੂੰ ਲੁੱਟਣ ਲੱਗਾ ਮੈਂ ਗੰਡਾ ਦੇ ਰਹੇ ਹੋ ਮੂੰਹ ਨਾਲ ਨਹੀਂ ਖੁੱਲਣੀਆਂ ਜਿਹੜਾ ਅਫੀਸਰ ਕਿਸੇ ਦੇ ਕਹਿਣ ਤੇ ਗਲਤ ਕੰਮ ਕਰਦਾ ਉਹਦੇ ਸਭ ਤੋਂ ਪਹਿਲੋ ਪਰਚਾ ਹੋ ਕੇ ਜੇਲ੍ਹ ਚ ਉਹ ਦੇਣਾ ਚਾਹੀਦਾ ਮਾਂਜੋ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਉਰੋਧੀ ਤੇ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਲਬੀਰ ਸਾਹਿਬ ਡਾਕਟਰ ਅਮਰ ਸਿੰਘ ਜੀ ਐਕਚੁਅਲੀ ਉੱਥੇ ਜਿੱਦਾਂ ਦੀ ਨਵੀਂ ਪਾਰਲੀਮੈਂਟ ਬੀਜਪੀ ਵਾਲਿਆਂ ਬਣਾ ਦਿੱਤੀ ਆ ਪਹਿਲੀ ਪਾਰਲੀਮੈਂਟ ਦਾ ਇਤਿਹਾਸ ਖਤਮ ਕਰ ਲਈ ਨਵੀਂ ਜਿਹੜੀ ਬਣਾਈ ਤੇ ਸਾਨੂੰ ਰਸਤੇ ਦਿਖਾਉਣ ਵਾਲੇ ਡਾਕਟਰ ਅਮਰ ਸਿੰਘ ਜੀ ਮੇਰਾ ਛੋਟਾ ਵੀਰ ਰਣਦੀਪ ਨਾਬਾ ਜੀ ਗੁਰਕੀਰਤ ਜੀ ਲੱਖਾ ਜੀ ਸਾਡੇ ਪ੍ਰਧਾਨ ਜੀ ਤੇ ਮੇਰੇ ਖਿਆਲ ਸਭ ਤੋਂ ਸ਼ਾਂਤ ਤੇ ਸਭ ਤੋਂ ਵੱਧ ਕੰਮ ਕਰਨ ਵਾਲਾ ਐਮਐਲਏ ਸੀ ਤੁਹਾਡਾ ਲੱਖਾ ਮੇਰੇ ਵੱਡੇ ਭਰਾ ਆਪ ਜੀ ਜਿਨ੍ਹਾਂ ਕੋਲੋਂ ਉਹਨਾਂ ਦੀ ਸ਼ਹਿਨਸ਼ੀਲਤਾ ਉਹਨਾਂ ਦਾ ਕਾਂਗਰਸ ਲਈ ਡੈਡੀਕੇਸ਼ਨ ਤੇ ਮੇਰੇ ਸਤਿਕਾਰਯੋਗ ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ ਮੈਂ ਕਿ ਇਸ ਡੇ ਨਾਲ ਅਸੀਂ ਆਜ਼ਾਦ ਹੋਏ ਸੀ ਅੰਗਰੇਜ਼ਾਂ ਤੋਂ ਤੇ ਨਾਲ ਹੀ ਮਾਸਟਰ ਕਰਨਲ ਸਿੰਘ ਜੀ ਈਸਰੂ ਜੀ ਦਾ ਗੋਆ ਦੇ ਵਿੱਚ ਜੋ ਸ਼ਹਾਦਤ ਮਾਰੀ ਵੀ ਪਲਾ ਸਕਦਾ ਮੈਂ ਇਸ ਸਮਾਗਮ 'ਚ ਜਦੋਂ ਮੰਤਰੀ ਸੀਗਾ ਉਦੋਂ ਵੀ ਮੈਂ ਆਇਆ ਸੀ ਜੇ ਅਸੀਂ ਆਪਣੇ ਕਹਾਂਗੇ ਸਾਡਾ ਇਤਿਹਾਸ ਖਤਮ ਹੋ ਜਾਏਗਾ। ਪਰ ਅਸੀਂ ਲੈਣੇ ਆ ਪਰ ਉਹਦੇ ਤੇ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ। ਇਹ ਜਿਹੜੀ ਗਵਰਨਮੈਂਟ ਬਣੀ ਚਾੜੂ ਗਵਰਨਮੈਂਟ ਜਿਹੜੀ ਬਣੀ ਇਹਨਾਂ ਨੇ ਸਰਜੀਦ ਆਦਮ ਸਰਦਾਰ ਪਾਕਿਤ ਸਿੰਘ ਦਾ ਨਾਮ ਲਿਆ ਉਹਦੇ ਪਗੜੀ ਦਾ ਰੰਗ ਜਿਹੜਾ ਉਹ ਇਹਨਾਂ ਨੇ ਬੱਧਾ ਅਜੀਤ ਸਿੰਘ ਉਹਦੇ ਚਾਚੇ ਨੇ ਜਿਹੜਾ ਨਾਰਾ ਲਾਇਆ ਸੀ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ ਉਹ ਇਸ ਪਗੜੀ ਨੂੰ ਸੰਭਾਲਣ ਦੇ ਯੋਗ ਨਹੀਂ ਸੀ ਭਗਵਾਨ ਇਨਕਲਾਬ ਕਹਿੰਦਾ ਹੈ ਇਨਕਲਾਬ ਜਿਹੜਾ ਲਿਆਂਦਾ ਉਹ ਸਾਡੇ ਸ਼ਹੀਦਾਂ ਲੈ ਕੇ ਆਏ ਸ਼ਹੀਦ ਲੈ ਕੇ ਆਏ ਇਨਕਲਾਬ ਦਾ ਮਤਲਬ ਹੁੰਦਾ ਜੇ ਤ ਇਨਕਲਾਬ ਦੇ ਵਿੱਚ ਆਜ਼ਾਦੀ ਮਿਲੇ ਉਹਨੂੰ ਇਨਕਲਾਬ ਕਹਿੰਦੇ ਨੇ ਨੇਤਾ ਜੀ ਸੁਭਾਸ਼ ਚੰਦਰ ਬੋਸ ਪੰਡਤ ਜਵਾਰ ਲਾਲ ਨਹਿਰੂ ਮਹਾਤਮਾ Gandhi ਉਹ ਲੈ ਕੇ ਆਏ ਇਨਕਲਾਬ ਲੈ ਕੇ ਤੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ ਭਗਵੰਤ ਮਾਨ ਜਿਹੜੇ ਤੂੰ ਇਨਕਲਾਬ ਦੀ ਗੱਲ ਕਰਦਾ ਇਹ ਤੇਰੇ ਇਨਕਲਾਬ ਨਹੀਂ ਤੇਰੇ ਅਗੇਂਸਟ ਹੁਣ ਬਗਾਵਤ ਹੋਏਗੀ ਪੰਜਾਬੀ ਤੈਨੂੰ ਕਦੀ ਮਾਫ ਨਹੀਂ ਕਰਨਗੀ ਇਹ ਗੱਲਾਂ ਕਰਦਾ ਜੁੱਧ ਨਸ਼ਿਆਂ ਵਿਰੁੱਧ ਉਹ ਪਹਿਲੋਂ ਆਪਣਾ ਨਸ਼ਾ ਤੇ ਛੱਡ ਦੇ ਤੂੰ ਕਹਿਣਾ ਕਿ ਕਸਮ ਖਾਣਾ ਮੈਂ ਆਪਣੀ ਮਾਂ ਦੇ ਸਿਰ ਦੇ ਉੱਤੇ ਤੂੰ ਹੱਥ ਰੱਖ ਕੇ ਕਸਮ ਖਾਦੀ ਸੀ ਅੱਜ ਉਸਮਾਨ ਨੂੰ ਜਵਾਬ ਦੇ ਕਿ ਮਾਂ ਤੇਰੀ ਮੈਂ ਝੁੱਠੀ ਸੌਂ ਖਾਦੀ ਸੀ ਅਸੀਂ ਕਹਿੰਦੇ ਆ ਕਿ ਦੇਖ ਸਾਡੀ ਮਾਂ ਵਾ ਪਾਰਟੀ ਸਾਡੀ ਮਾਂ ਵਾ ਉਹ ਇਹਨੇ ਤੇ ਕਈ ਪਾਰਟੀਆਂ ਬਦਲ ਕੇ ਆਪਣੀ ਸਗੀ ਮਾਂ ਦਾ ਨਹੀਂ ਬਣਿਆ ਜਿਹਦੇ ਸਿਰ ਤੇ ਹੱਥ ਰੱਖ ਕੇ ਨੇ ਸੌਂ ਵੀ ਖਾੜੇ ਇਹ ਗੱਲਾਂ ਕਰਦਾ ਬਾਜਵਾ ਸਾਹਿਬ ਜਿਸ ਤਰੀਕੇ ਦੇ ਨਾਲ ਅਸੈਂਬਲੀ ਦੇ ਵਿੱਚ ਇਹ ਗੱਲ ਕਰਦਾ ਸ਼ਰਮ ਆਉਂਦੀ ਆ ਕਿ ਇਹਨੂੰ ਮੁੱਖ ਮੰਤਰੀ ਕਹਿਣਾ ਇਹਦੀਆਂ ਉਹ ਜਿਹੇ ਗੱਲਾਂ ਸੁਣਨੀਆਂ ਮੁੱਖ ਮੰਤਰੀ ਸੁਣਦੇ ਨੇ ਮੁੱਖ ਮੰਤਰੀ ਜਵਾਬ ਦਿੰਦੇ ਨੇ ਇਹ ਰਨਿੰਗ ਕਮੈਂਟਰੀ ਕਰਦਾ ਤੇ ਇਹ ਅਗਲਿਆਂ ਐਮਐਲਿਆਂ ਦੇ ਉੱਤੇ ਜਾਂ ਉਹਨਾਂ ਦੇ ਉੱਤੇ ਗਲਤ ਜਿੱਦਾਂ ਦੀ ਕਰਦਾ ਸ਼ਰਮ ਆਉਣੀ ਚਾਹੀਦੀ ਹੈ ਉਹ ਜਿਹੇ ਮੁੱਖ ਮੰਤਰੀ ਨੂੰ ਉੱਥੇ ਬੈਠਾ ਸਪੀਕਰ ਮੈਂ ਉਹਨੂੰ ਦੱਸ ਦੇਣਾ ਚਾਹੁੰਨਾ ਕਿ ਸਪੀਕਰ ਸਾਹਿਬ ਤੁਹਾਡੇ ਪਰਿਵਾਰ ਦੇ ਵਿੱਚੋਂ ਜਾਨੀ ਜੈਲ ਸਿੰਘ ਟੀਵੀ ਮਿਨਿਸਟਰ ਬਣੇ ਸੀ ਜਿਸ ਤੁਸੀਂ ਨਾਂ ਲੈ ਕੇ ਬਣ ਕੇ ਆਇਓ ਜਿੱਥੇ ਤੁਸੀਂ ਬਾਹਵਾ ਪੈਣਾ ਦੀ ਇੱਜ਼ਤ ਨਹੀਂ ਕਰਦੇ ਉੱਥੇ ਸਰਦਾਰ ਭਗਤ ਸਿੰਘ ਦੀ ਮਾਂ ਨੂੰ ਪੰਜਾਬ ਮਾਤਾ ਦਾ ਖਿਤਾਬ ਦਿੱਤਾ ਸੀ ਉਹਨਾਂ ਕਹਿਆ ਸੀ ਤੂੰ ਭਗਤ ਸਿੰਘ ਦੀ ਮਾਂ ਨਹੀਂ ਤੂੰ ਪੂਰੇ ਪੰਜਾਬ ਦੀ ਮਾਂ ਵਾ ਤੇਰਾ ਇੱਕ ਭਗਤ ਸਿੰਘ ਗਿਆ ਆ ਤੇਰੇ ਅੱਜ ਕਰੋੜਾ ਭਗਤ ਸਿੰਘ ਤੇਰੇ ਪੁੱਤ ਤੇਰੇ ਬਣ ਕੇ ਤੇਰੇ ਡਾਕਟਰ ਸਾਹਿਬ ਤੁਸੀਂ ਜਿਹ ਤਰੀਕੇ ਦੇ ਨਾਲ ਇਸ ਇਲਾਕੇ ਦੀ ਤੁਹਾਡੀ ਸ਼ਰਾਫਤ ਨੂੰ ਇਹਨਾਂ ਨੇ ਵੋਟਾਂ ਪਾਈਆਂ ਨੇ ਜੋ ਜਿਹੜਾ ਐਮਪੀ ਚੁਣ ਕੇ ਗਿਆ ਉਹ ਤੁਹਾਡੀ ਸ਼ਰਾਫਤ ਕਰਕੇ ਤੁਸੀਂ ਜਿੱਤੇ ਤੇ ਜਿੱਥੇ ਉਹ ਤਰਤੀ ਦੇ ਉੱਪਰ ਜਿੱਥੇ ਛੋਟੇ ਸੈਬਜਾਦਿਆਂ ਦੀ ਸ਼ਹਾਦਤ ਹੋਵੇ ਉਹ ਤਰਤੀ ਦਾ ਸੇਵਾ ਕਰੇਗਾ ਗੁਰੂ ਗਬਿੰਦ ਸਿੰਘ ਹਮੇਸ਼ਾ ਉਹਦੇ ਤੇ ਅਸ਼ੀਰਵਾਦ ਰੱਖੂ ਉਹਨੂੰ ਕਦੇ ਉੱਥੋਂ ਪਿਛੜੀ ਹਟਣੇ ਯਾਰ ਲੂ ਖੰਡੇ ਖੜੇ ਹੋ ਜਾਂਦੇ ਨੇ ਇੱਕ ਸੀ ਗੁਰੂ ਸਾਡਾ ਜਨੇਕਿਆ ਸੀ ਪਰਿਵਾਰ ਵਾਰਾਂ ਦਾ ਉਹਨੇ ਪੰਥ ਉਹਨੇ ਛੋਟੇ ਛੋਟੇ ਸੈਭ ਜاده ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾ ਲਏ ਉਹਨੇ ਆਪਣੀ ਮਾਂ ਨੂੰ ਸ਼ਹੀਦ ਕਰਵਾ ਲਿਆ ਬਾਪ ਸ਼ਹੀਦ ਕਰ ਆਪਣੀ ਚੋਲੀ ਚ ਪਵਾਇਆ ਦੇ ਪਾਈ ਜੀਵਨ ਸਿੰਘ ਜੈਤ ਰਿੰਗਰੇਟਾ ਗੁਰੂ ਦਾ ਬੇਟਾ ਕਿਆ ਕਿਆ ਦਿਲ ਨਾ ਲਾਇਆ ਅੱਜ ਧਰਤੀ ਉਸ ਗੁਰੂ ਦੇ ਅਸੀਂ ਸਾਬ ਸਾਰਿਆਂ ਨੂੰ ਨਤਮਸਤਕ ਹੁੰਨੇ ਆ ਮੈਂ ਰਾਜਾ ਵੜਿੰਗ ਜੀ ਪ੍ਰੈਸ ਵਾਲੇ ਕਈ ਵਾਰਾ ਕਹਿਣ ਲੱਗ ਪੈਂਦੇ ਨੇ ਬਾਜਵਾਲ ਸਾਹਿਬ ਕਿ ਕਾਂਗਰਸ ਇਕੱਠੀ ਹੋਣੀ ਚਾਹੀਦੀ ਆ ਮੈਂ ਦੱਸ ਦੇਣਾ ਚਾਹੁੰਨਾ 1980 ਦੇ ਵਿੱਚ ਦੋ ਧੜੇ ਸੀਗੇ ਤੇ ਤਿੰਨ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ ਸਰਦਾਰ ਦਰਬਾਰਾ ਸਿੰਘ ਸਰਦਾਰ ਗੁਰदयाल ਸਿੰਘ ਢਿੱਲੋਂ ਤੇ ਹਰਚੰਦ ਸਿੰਘ ਬਰਾੜ ਸਾਰਿਆਂ ਨੇ ਗਿਆਨੀ ਜੈਲ ਸਿੰਘ ਇਹਨਾਂ ਸਾਰਿਆਂ ਨੇ ਇਲੈਕਸ਼ਨ ਲੜੀ ਸੀ ਉਹਦੇ 'ਚ ਇਹ ਨਹੀਂ ਸੀ ਕਿਹਾ ਕਿ ਅਸੀਂ ਕਾਂਗਰਸ ਦਾ ਨੁਕਸਾਨ ਨਹੀਂ ਇਹ ਤੇ ਹੋ ਗਈ ਕਾਂਗਰਸ ਤੇ ਜੇ ਕੋਈ ਇਹ ਕਵੇ ਕਿ ਮੈਨੂੰ ਪਹਿਲਾ ਮੁੱਖ ਮੰਤਰੀ ਕਰੋ ਜਾਂ ਆਹ ਕਰੋ ਉਹਨੂੰ ਕਦੀ ਕਾਂਗਰਸ ਦਾ ਵਰਕਰ برداشت ਨਹੀਂ ਕਰੇਗਾ ਮੈਂ ਦੱਸ ਦੇਣਾ ਚਾਹੁੰਦਾ ਕਾਂਗਰਸੀਓ ਕੰਨ ਖੋਲ ਕੇ ਸੁਣੋ ਤੁਹਾਨੂੰ ਨਹੀਂ ਜਿਹਨੂੰ ਕਿਸੇ ਨੂੰ ਗਲਤ ਫਹਮੀ ਹੋਵੇ ਉਹਨੂੰ ਦੱਸਣ ਲੱਗਾ ਸਰਦਾਰ ਬੈਂਸ ਸਿੰਘ ਸਰਦਾਰ ਗੁਰਦਸ਼ਨ ਸਿੰਘ ਨਾਬਾ ਇਹ ਵੱਖਰੇ ਗਰੁੱਪ ਚ ਹੁੰਦੇ ਸੀ ਸਰਦਾਰ ਦਰਬਾਰਾ ਸਿੰਘ ਦੇ ਬਰ ਖਿਲਾਫ ਜਦੋਂ ਮੁੱਖ ਮੰਤਰੀ ਸੀਗੇ ਤੇ ਮੇਰੇ ਇਫਾਜ਼ਤ ਐਸਜੰ ਸਿੰਘ ਜਨਾਲਾ ਤੇ ਡਾਕਟਰ ਕੇਵਲ ਕ੍ਰਿਸ਼ਨ ਇਹ ਸਾਰੇ ਇੱਕ ਗਰੁੱਪ ਚ ਹੁੰਦੇ ਸੀ ਪਰ ਜਿਸ ਵੇਲੇ ਗਰੁੱਪ ਖਤਮ ਹੋ ਜਾਂਦਾ ਸੀ ਕਾਂਗਰਸ ਘੜੀ ਹੁੰਦੀ ਸੀ ਜੇ ਅਤਵਾਦ ਆਇਆ ਖਤਮ ਕੀਤਾ ਅਤਵਾਦ ਤਾਂ ਖਤਮ ਹੋਇਆ ਜਦੋਂ ਕਾਂਗਰਸ ਇੱਕ ਮੋਟੋ ਕੇ ਇਸ ਅਤਵਾਦ ਦੇ ਬਰਖਲਾਫ ਲੜੀ ਅੱਜ ਕੋਈ ਇਹ ਗੱਲ ਕਵੇ ਕਿ ਸਰਦਾਰ ਬੈਂਸ ਸਿੰਘ ਬਾਰੇ ਸਰਦਾਰ ਬੈਂਸ ਸਿੰਘ ਨੇ ਆਪਣੀ ਸ਼ਹਾਦਤ ਦੇ ਕੇ ਪੰਜਾਬ ਨੂੰ ਸ਼ਾਂਤੀ ਦਿੱਤੀ ਭਾਜਪਾ ਵਾਲਿਓ ਨੋਟ ਕਰ ਲੋ ਤੁਹਾਡੇ ਕਰਕੇ ਪੰਜਾਬ 'ਤੇ ਸ਼ਾਂਤੀ ਨਹੀਂ ਆਈ ਇਹ ਕਾਂਗਰਸ ਦੀ ਸ਼ਹਾਦਤ ਕਰਕੇ ਕਾਂਗਰਸ ਇੱਥੇ ਸ਼ਾਂਤੀ ਆਈ ਆ ਹੁਣੇ ਹੀ ਗੁਰਕੀਰਤ ਕਹਿ ਕੇ ਗਿਆ ਕਹਿੰਦਾ ਹੱਥ ਉਹ ਸਮਰੋੜ ਕੇ ਨਾ ਉਹਨਾਂ ਦੇ ਹੱਥ ਚ ਫੜਾਵਾਂਗੇ ਆਪਾਂ ਪੁਸ਼ ਨੂੰ ਅੱਗੇ ਜਾਣ ਹੀ ਨਹੀਂ ਦੇਣਾ ਪਹਿਲਾਂ ਹੀ ਮਰੋੜ ਲੈਣੀ ਕਿ ਉਹਨਾਂ ਦੇ ਹੱਥ ਚ ਫੜਾ ਲੈਣੀ ਕਿਆ ਫੜ ਲਓ ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ ਆ ਚੀਜ਼ ਆ ਉਹ ਮੁੱਖ ਮੰਤਰੀ ਆ ਡਾਂਗਰ ਪੰਜਾਬ ਚਲਾ ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ ਬੜਾ ਕਾਂਗਰਸੀਏ ਦੇ ਪਰਚੇ ਅਸੀਂ ਅੰਦਰ ਜਾਵਾਂਗੇ ਕਦੀ ਕਹਿੰਦੇ ਇਹਦੀ ਫਾਈਲ ਪਈ ਆ ਕੱਢ ਕੇ ਫੜਾ ਉਹ ਕਾਦੇ ਲਈ ਰੱਖੀ ਆ ਫਾਈਲ ਤੇਰੇ ਕੋਲੋ 4 ਦਿਨ ਨਹੀਂ ਜੇਲ੍ਹ ਚ ਬੈਠਿਆ ਜਾਣਾ ਚੂਹੇ ਅੰਦਰ ਚੱਲੇ ਉਹ ਜੇਲ੍ਹ ਚ ਨਹੀਂ ਚੂਹੇ ਬੰਦ ਹੋਣੇ ਸਮਝ ਗਏ ਨਾ ਤੁਸੀਂ ਗੱਲਾ ਕਰਦਾ ਉਹ ਪੰਜਾਬ ਵੇਖ ਪੰਜਾਬ ਦੀ ਬਰਬਾਦੀ ਵੇਖ ਪੰਜਾਬ ਚ ਗੈਂਗਸਟਰ ਕਿੰਨੇ ਫਿਰਦੇ ਨੇ ਤੇਰਾ ਉਹਨਾਂ ਵੱਲ ਧਿਆਨ ਨਹੀਂ ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ ਉਹਨਾਂ ਦੀ ਅਯਾਸ਼ੀ ਵੱਲ ਧਿਆਨ ਹੈ ਪ੍ਰਧਾਨ ਜੀ ਇੱਕ ਹੋਰ ਲੁੱਟਣ ਲੱਗੇ ਜੇ ਪੰਜਾਬ ਨੂੰ ਕੱਲ ਤੁਸੀਂ ਕਿਹਾ ਕਿੰਦਾ ਬੁਲਾਕਾਂ ਦੇ ਵਿੱਚ 4.5 ਲੱਖ ਦਾ ਬੰਦਾ ਰੱਖਾਂਗੇ ਇਹਦੇ ਅਗੇਂਸਟ ਖੜੇ ਹੋ ਜਾਓ ਦਿੱਲੀ ਵਾਲਾ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ ਹਿੰਦੁਸਤਾਨ ਲੁੱਟਿਆ ਸੀ ਆ ਦਿੱਲੀ ਦਾ ਪਘੋੜਾ ਉਥੋਂ ਕੱਢਿਆ ਇਹ ਪੰਜਾਬ ਨੂੰ ਲੁੱਟਣ ਲੱਗਾ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਇਹਨਾਂ ਦੇ ਕਹਿਣ ਤੇ ਗੰਡਾ ਦੇ ਰਹੇ ਹੋ ਕੋਲੋਂ ਮੂੰਹ ਨਾਲ ਨਹੀਂ ਖੁੱਲਣੀਆਂ ਇਸ ਵਾਰੀ ਬੈਠੀ ਸਾਰੀ ਲੀਡਰਸ਼ਿਪ ਤੁਹਾਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਹਿਲਾਂ ਇਹ ਕਰੀਏ ਕਿ ਜਿਹੜਾ ਅਫਸਰ ਕਿਸੇ ਦੇ ਖਿਲਾਫ ਤੇ ਗਲਤ ਕੰਮ ਕਰਦਾ ਉਹਦੇ ਤੇ ਸਭ ਤੋਂ ਪਹਿਲੂ ਪਰਚਾ ਹੋ ਕੇ ਜੇਲ੍ਹ ਚ ਉਹ ਦੇਣਾ ਚਾਹੀਦਾ ਅਟਲੈਂਟਿਕ ਪੁਲਿਕ ਪਾਲਿਸੀ ਇਹ ਕਿੰਨੇ ਕੀਤੀ ਆ ਇਹ ਪੰਜਾਬ ਦੇ ਚੀਫ ਸੈਕਟਰੀ ਨੇ ਕੀਤੀ ਆ ਕੋਈ ਵੀ ਸਰਾਂ ਦੇ ਅਗੇਂਸਟ ਬੋਲੋਗੇ ਤੇ ਪੰਜਾਬ ਬਚੇਗਾ ਇਹ ਚੀਫ ਸੈਕਟਰੀ ਜਦੋਂ ਤੇ ਜਦੋਂ ਸਰਕਾਰ ਆਈ ਸਭ ਤੋਂ ਪਹਿਲਾਂ ਜੋ ਕੋਈ ਪਰਚਾ ਹੋਏਗਾ ਤੇ ਇਸ ਚੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਕਿ ਤੂੰ ਪਿੰਡ ਨੂੰ ਲੁੱਟਣ ਲੱਗਾ ਸੀ ਉਜਾੜਨ ਲੱਗਾ ਸੀ ਅਡਾਕ ਸਾਹਿਬ ਹੁਣੇ ਗੱਲ ਜੀ ਇਹਨਾਂ ਨੇ ਮੈਂ ਐਲਓਪੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਅਸੈਂਬਲੀ ਚ ਬੋਲਿਆ ਨਾ ਟੈਂਡਰ ਹੀ ਨਹੀਂ ਲਾਏ ਤੇ ਦਿੱਲੀ ਵਾਲਿਆਂ ਆਫਸਰ ਕੋਰਪੀਆ ਵਾਪਸ ਲੱਗੇ ਟੈਂਡਰ ਇਸ ਕਰਕੇ ਨਹੀਂ ਲੱਗੇ ਕਿ ਇਹਨਾਂ ਦੀ ਕਮਿਸ਼ਨ ਦੀ ਸੈਟਿੰਗ ਸਾਨੂੰ ਮੈਨੂੰ ਅੱਜ ਵੀ ਯਾਦ ਆ ਕਿ ਜੇ ਹਿੰਦੁਸਤਾਨ ਦੀ ਆਜ਼ਾਦੀ ਮਿਲੀ ਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਪੰਜਾਬ ਦੀਆਂ 122 ਕੇ 23 ਫਾਂਸੀਆਂ ਲੱਗੀਆਂ ਉਹਦੇ ਚ 90 ਪੰਜਾਬੀ ਸੀਗੇ ਕੌਣ ਪੁੱਲ ਸਕਦਾ ਆ ਮੈਨੂੰ ਹੁਣੇ ਤੁਹਾਡੇ ਮਿਲ ਬੈਡ ਵਾਲੇ ਵਿਦੇਸ਼ ਦੇ ਡਾਇਰੈਕਟਰ ਮਿਲ ਦੇਖਣ ਗਏ ਸੀ ਉਹ ਜੇਲ੍ਹ ਦੇ ਸੀ ਉਹ ਤਸੀਹਾ ਕਰ ਸੀ ਥਾਣੇ तस्या कर आम आदमी पार्टी ने बनाए ने झूठे परचों के नाम यह पुलिस वाले नोट कर लो ए मत ख्याल करो कि मीटिंग किया कमीशन बिठावे कमिशन नहीं बैठेगा जेड़ा परचा गलत होया तो जाएगी ब्यासी बना के ਯਾਰ ਜਿੰਨੂੰ ਮਰਜੀ ਇਹਾਂ ਦਾ ਰਾਜ ਆ ਇਹ ਲੋਕ ਰਾਜ ਆ ਇਹ ਪੁਲਿਸ ਨੂੰ ਸਾਡੇ ਕੋਲ ਟੈਕਸ ਲੱਗ ਕੇ ਇਹਨਾਂ ਪੀਡੀਆਂ ਪੱਗਾ ਨਾ ਲਾਓ ਇਹ ਲੁੱਟਣ ਵਾਲਿਆਂ ਦਾ ਧਿਆਨ ਕਰੋ ਜਿਹੜੇ ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ ਧਿਆਨ ਕਰੋ ਕੰਡਾ ਸੀ ਕਿਉਂ ਨਹੀਂ ਪੰਜਾਬ ਚ ਆ ਰਹੀ ਕਿ ਮੁੱਖ ਮੰਤਰੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਲੁਧਿਆਣੇ ਦੇ ਵਿੱਚ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ 15000 ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ ਤੇ ਤੇਰੇ ਕੋਲ ਤੇ 15 ਰੁਪਏ ਦੀ ਨਹੀਂ ਲੱਗ ਰਹੀ ਤੈਨੂੰ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਦੇ ਉੱਤੇ ਗਲਤ ਤਾਨੇ ਕੱਸਣੇ ਉਹ ਛੱਡ ਇਹ ਕਹਿਣਾ ਚਾਹੁੰਨਾ ਅੱਜ ਜਿਸ ਸ਼ਹੀਦ ਦੀ ertid ਤੇ ਖੜੇ ਹੋਏ ਆ ਇਥੋਂ ਪ੍ਰਣ ਕਰੀਏ ਕੋਰਾ ਖੋਜ ਮਟਾ ਦੇਣਾ ਦੁਬਾਰਾ ਕੋਈ ਜੁਰਤ ਨਾ ਕਰ ਸਕੇ ਪੰਜਾਬ ਨੂੰ ਲੁੱਟਣ ਦੀ ਤੂੰ ਗੁਰਕੀ ਦੇ ਸੌਨ ਦੀ ਗੱਲ ਕਰਦਾ ਛੱਡ ਪਰ ਇਹੋ ਜਿਹੇ ਨਾਂ ਹੀ ਨਹੀਂ ਲਈਦੇ ਇਹਦੇ ਪਤਾ ਨਹੀਂ ਬਰਸਾਫੇ ਵੜ ਜਾਣੇ ਨੇ ਇਹ ਲੱਭਣੇ ਹੀ ਨਹੀਂ ਤੁਸੀਂ ਵੇਖਿਓ ਇਲੈਕਸ਼ਨ ਆਉਣ ਦਿਓ ਬੱਲਵਾਂ ਸਾਹਿਬ ਤੁਸੀਂ 30 32 ਕਹਿੰਦੇ ਹੋ ਇਹ ਤੁਹਾਨੂੰ 92 ਚ ਕੋਈ ਨਹੀਂ ਲੱਭਣਾ ਇਹਨਾਂ ਦੇ ਇਲੈਕਸ਼ਨ ਹੀ ਨਹੀਂ ਲੜਦੀ ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ ਕਿਹਾ ਤੁਹਾਡਾ ਸਵਾਗਤ ਕਰੀਏ ਖਲੋਣਾ ਕਿ ਨਹੀਂ ਖਲੋਣਾ ਇਹ ਇਹ ਹੁਣ ਜਿਹੜਾ ਗੱਲਾਂ ਕਰਦਾ ਇਹਨੂੰ ਕਹਿਣਾ ਚਾਹਨਾ ਕਿ ਐਤ ਕੀ ਜਦੋਂ ਇਲੈਕਸ਼ਨ ਆਏਗੀ ਵਿਦਰੋਹ ਹੋਏਗਾ ਤੇਰੀ ਬੇਈਮਾਨੀ ਤੇ ਤੇਰੀ ਜ਼ੁਬਾਨ ਦੇ ਅਗੇਂਸਟ ਲੋਕ ਵਿਦਰੋਹ ਕਰਨਗੇ ਤਗੜੇ ਹੋਊ ਕਾਂਗਰਸ ਦਾ ਵਰਕਰ ਹਮੇਸ਼ਾ ਤਗੜਾ ਹੁੰਦਾ ਕਾਂਗਰਸ ਦੇ ਵਰਕਰ ਚ ਕਦੀ ਕਬੀ ਨਹੀਂ ਹੋਈ ਜੇ ਕਦੇ ਪਿੱਠ ਦਿੱਤੀ ਐ ਤੂੰ ਅਸੀਂ ਦਿੱਤੀ ਹੋਏ ਕਿ ਤੁਸੀਂ ਕਦੀ ਨਹੀਂ ਦਿੱਤੀ दलवीर साहब आपका बहुत बड़ा रोल है जो हाई कमांड है ना वही लाइन पर लाती है जो बिगड़े हुए लीडर होते हैं कोई कह देता बिदू नहीं बुलाया यार शहीदां नु ते हर बंदे नु आके नटमस्तक होना पड़ेगा कौन बोल सकता है जल्लियां वाले बाग नु ਕੌਣ ਪੁੱਲ ਸਕਦਾ ਮੈਂ ਕਹਣਾ ਚੋਨਾ ਕਾਲੀਦਾਲ ਨੂੰ ਮੇਰੇ ਪਿੰਡ ਤੋਂ ਤਰੋ ਵਾਲੀ ਤੋਂ ਜਥਾ ਚੱਲਿਆ ਸੀ ਸਰਦਾਰ ਲక్ష్మణ ਸਿੰਘ ਦੀ ਰੈਨ ਮਾਈਚ 125 ਬੰਦੇ ਉੱਥੇ ਨਰਿਆਣੂ ਮਹੰਤ ਨੇ ਸ਼ਹੀਦ ਕਰ ਦਿੱਤੇ 26 ਟੋਕਰੇ ਉਥੋਂ ਹੱਡੀਆਂ ਦੇ ਨਿਕਲੇ ਸੀ ਤੇ ਸਰਦਾਰ ਲక్ష్మణ ਸਿੰਘ ਨੂੰ ਜਿੰਦਾ ਝੰਡਾ ਬਣ ਕੇ ਸਾੜਿਆ ਸੀ ਪੁੱਠਾ ਕਰਕੇ ਸਾੜਿਆ ਸੀ ਇਨੋਂ ਮੈਂ ਕਹਿਣਾ ਚਾਹੁੰਦਾ ਸੁਖੀਰ ਬਾਦਲ ਨੂੰ ਤੇਰੇ ਕਰਕੇ ਨਹੀਂ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਖਰ ਕੌਮ ਦਾ ਖਤਾਬ ਤੇ ਧਰੋਵਾਲੀ ਚ ਅੱਜ ਤੱਕ ਸਰਦਾਰ ਲక్ష్మణ ਸਿੰਘ ਦੇ ਨਾਂ ਤੇ ਪੰਜਾਬ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਜਿਹੜਾ 5 ਸਾਲ ਰਿਹਾ ਫਖਰ ਕੌਮ ਦੀ ਮੈਂ ਗੱਲ ਕਰਦਾ ਉਹਦੇ ਕੋਲ ਤੇ ਵਾਪਸ ਲੈ ਲਿਆ ਮੈਂ ਦੇ ਵਿੱਚ ਜਦੋਂ ਬਾਦਲ ਮੁੱਖ ਮੰਤਰੀ ਸੀ 2012 ਚ ਉਹਦੇ ਬਾਅਦ ਕੋਟੋ ਲਾਈ ਗਈ ਆਕਾਲੀ ਦਲ ਤੇ ਹੋ ਗਿਆ ਜੇ ਖਤਮ ਹੁਣ ਤਗੜੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ ਪੰਜਾਬ ਚੋਂ ਇਹ ਗੈਂਗਸਟਰ ਅੱਤਵਾਦੀਆਂ ਨੂੰ ਵੀ ਮਾਰੇ ਨੇ ਤੇ ਕੇਂਦਰ ਸਰਕਾਰ ਇਹਨਾਂ ਦੇ ਨਾਲ ਰਲਈ ਆ ਇਹਨਾਂ ਦੇ ਦੋਵੇਂ ਸਭ ਤੋਂ ਵੱਡੇ ਪੰਜਾਬ ਦੇ ਗੈਂਗਸਟਰ ਜਿਹੜੇ ਨੇ ਆਪਣੀਆਂ ਜਿਹੜੀਆਂ ਬੀਜੇਪੀ ਦੀਆਂ ਗਵਰਨਮੈਂਟਾਂ ਨੇ ਉਹਨਾਂ ਦੇ ਉੱਥੇ ਰੱਖੇ ਨੇ ਆਓ ਅੱਜ ਦੇ ਜਿਹੜੇ ਪ੍ਰਣ ਕਰੀਏ ਕਿ ਇਸ ਪੰਜਾਬ ਨੂੰ ਪਹਿਲਾਂ ਵੀ ਜੇ ਕਿਸੇ ਨੇ ਬਚਾਇਆ ਕਾਂਗਰਸ ਦੇ ਵਰਕਰ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਬਚਾਇਆ ਹੁਣ ਵੀ ਅਸੀਂ ਉਸੇ ਤਰ੍ਹਾਂ ਹੀ ਇਸ ਪੰਜਾਬ ਨੂੰ ਬਚਾਉਣ ਲਈ ਅੱਜ ਤੋਂ ਹੀ ਚੱਲੀ ਆ ਕਿਨੇ ਤਿੰਨ ਤਿੰਨ ਹੋ ਗਏ ਸੁਭਾਗਮੰਨਾਂ ਦੀ ਸਰਕਾਰ ਚ ਆ ਚਾਰ ਚਾਰ ਹੋ ਗਏ ਹੁਣ ਤੇ ਪੰਜਵੇਂ ਵੇਲੇ ਤੇ ਅਸੀਂ ਇੱਥੇ ਹੋਣਾ ਤੇ ਉਹਨਾਂ ਸ਼ਹੀਦਾਂ ਨੂੰ ਇੱਥੇ ਬੈਠ ਕੇ ਨਹੀਂ ਉੱਥੇ ਜਾ ਕੇ ਸ਼ਰਧਾਂਜਲੀ ਦਵਾਂਗੇ ਕਿ ਤੇਰੇ ਕਰਕੇ ਦੇਸ਼ ਬਚਿਆ ਤੇਰੇ ਕਰਕੇ ਪੰਜਾਬੀ ਬਚੇਗਾ ਬਹੁਤ ਬਹੁਤ ਤੜਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਜੀ ਨੇ ਸਾਨੂੰ ਮੈਨੂੰ ਤੇ ਬਾਜਵਾ ਸਾਹਿਬ ਨੇ ਕਹਿੰਦੇ ਤੁਸੀਂ ਦੋਵੇਂ ਮੋਹਲ ਇਕੱਠੇ ਹੋ ਜਾਂਦੇ ਹੋ ਤੇ ਯਾਰ ਜਦੋਂ ਮੈਂ ਇਹ ਕਹਿ ਰਿਹਾ ਕਿ ਵਾਈਫ ਫੇਤੇ ਆਵਾਜ਼ ਤੇ ਫਿਰ ਮਾਜੇ ਤੱਕ ਪਹੁੰਚਣੀ ਚਾਹੀਦੀ ਹੈ ਨਾ